ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਦਲਜੀਤ ਦੁਸਾਂਝ ਚੰਡੀਗੜ੍ਹ ਦੇ ਵਿੱਚ ਜਦੋਂ ਪਹੁੰਚਿਆ ਸੀ ਤੇ ਦਲਜੀਤ ਦੁਸਾਂਝ ਨੇ ਚੰਡੀਗੜ੍ਹ ਦੇ ਵਿੱਚ ਜਦੋਂ ਸ਼ੋਅ ਕੀਤਾ ਤੇ ਲੋਕਾਂ ਦੀ ਤੁਸੀਂ ਖੁਸ਼ੀ ਦੇਖੋ ਕਿ ਰੋਡ ਤੇ ਦੇਖੋ ਲੋਕ ਕਿਵੇਂ ਰੋਡ ਬੰਦ ਕਰਕੇ ਨੱਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਦਲਜੀਤ ਦੁਸਾਂਝ ਦੇ ਸ਼ੋਅ ਦੇ ਵਿੱਚ ਪਾਣੀ ਵੇਚਣ ਵਾਲਿਆਂ ਨੇ ਨਾ ਇੰਨਾ ਪੈਸਾ ਇਕੱਠਾ ਕੀਤਾ ਹੈ ਤੇ ਤੁਸੀਂ ਪਾਣੀ ਦੀ ਬੋਤਲ ਤੁਸੀਂ ਦੇਖੋ ਕਿ ਦਲਜੀਤ ਦੁਸਾਂਝ ਦੇ ਸ਼ੋਅ ਦੇ ਵਿੱਚ ਨਾ ਦੋ ਸੌ ਰੁਪਏ ਦੀ ਪਾਣੀ ਦੀ ਬੋਤਲ ਦਿੱਤੀ ਜਾਂਦੀ ਹੈ, ਜੋ ਆਪਾਂ ਵੀਹ ਰੁਪਏ ਦੀ ਬੋਤਲ ਪਾਣੀ ਦੀ ਖਰੀਦਦੇ ਹਾਂ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਭਾਈ, ਕਿੰਨੀ ਪਾਣੀ ਦੀ ਬੋਤਲ? ਦੋ ਸੌ। ਦੋ ਸੌ ਦੀ ਪਾਣੀ ਦੀ ਬੋਤਲ ਆ ਜੀ। ਨਹੀਂ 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 ਭਾਈ ਜੀ, ਪਾਣੀ ਦੀ ਬੋਤਲ ਦੋ ਸੌ ਰੁਪਏ ਦੀ ਹੋ ਗਈ ਆ। ਇਹ ਚੰਡੀਗੜ੍ਹ ਸੈਕਟਰ ਚੌਂਤੀ ਤੇ ਪਾਣੀ ਦੀ ਬੋਤਲ ਦੋ ਸੌ ਦੀ ਆ।
ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।